ਜਿਨ੍ਹਾਂ ਹੱਥਾਂ ਨਾਲ ਰਿਸ਼ਵਤ ਲਈ, ਉਹਨਾਂ ਹੱਥਾਂ ਨਾਲ ਹੀ ਹੁਣ ਮੂੰਹ ਲੁਕਾਉਂਦਾ ਫਿਰਦਾ ਹੈ। ਰਿਸ਼ਵਤ ਲੈਂਦਿਆਂ ਨੂੰ ਤਾਂ ਸ਼ਰਮ ਨਾ ਆਈ ਤੇ ਹੁਣ ਮੂੰਹ ਕਾਹਤੋਂ ਲੁਕੋ ਰਿਹਾ ਹੈ? ਵਿਜੀਲੈਂਸ ਨੇ ਪਟਵਾਰੀ ਨੂੰ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਪਟਵਾਰੀ ਬੜੀ ਹੀ ਚਲਾਕੀ ਦੇ ਨਾਲ ਲੋਕਾਂ ਦੇ ਕੋਲੋਂ ਰਿਸ਼ਵਤ ਲੈਂਦਾ ਸੀ, ਪਰ ਹੁਣ ਜਦੋਂ ਇੱਕ ਬੰਦੇ ਨੇ ਸ਼ਿਕਾਇਤ ਕਰ ਦਿੱਤੀ ਤਾਂ ਫਿਰ ਵਿਜੀਲੈਂਸ ਨੇ ਵੀ ਸਕੀਮ ਲਾ ਕੇ ਫੜਿਆ ਹੈ ਪਟਵਾਰੀ ਨੂੰ। ਚਾਰ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦਾ ਪਟਵਾਰੀ ਵਿਜੀਲੈਂਸ ਨੇ ਕਾਬੂ ਕਰ ਲਿਆ। ਪੰਜਾਬ ਦੇ ਮੁਕਤਸਰ ਜ਼ਿਲ੍ਹੇ ਦੇ ਹਲਕਾ ਗਿੱਦੜਬਾਹਾ ਦੇ ਵਿੱਚ ਵਿਜੀਲੈਂਸ ਬਿਊਰੋ ਨੇ ਇੱਕ ਮਾਲ ਪਟਵਾਰੀ ਨੂੰ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕਰ ਲਿਆ। ਜਾਣਕਾਰੀ ਦਿੰਦਿਆਂ ਵਿਜੀਲੈਂਸ ਬਿਊਰੋ ਬਠਿੰਡਾ ਦੇ ਡੀਐਸਪੀ ਕੁਲਵੰਤ ਸਿੰਘ ਨੇ ਦੱਸਿਆ ਕਿ ਉਹਨਾਂ ਕੋਲ ਪਿੰਡ ਪਿਓਰੀ ਦੇ ਵਸਨੀਕ ਦਰਸ਼ਨ ਸਿੰਘ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਗਿੱਦੜਬਾਹਾ ਦੇ ਵਿੱਚ ਤਾਇਨਾਤ ਪਟਵਾਰੀ ਸ਼ੁਭਮ ਬਾਂਸਲ ਨੇ ਉਸ ਨੂੰ ਨਿਪਟਾਰੇ ਬਾਰੇ ਕੰਮ ਕਰਵਾਉਣ ਬਦਲੇ ਚਾਰ ਹਜ਼ਾਰ ਰੁਪਏ ਦੀ ਰਿਸ਼ਵਤ ਲਈ ਸੀ, ਜਿਸ ਤੇ ਸ਼ਿਕਾਇਤਕਰਤਾ ਦਰਸ਼ਨ ਸਿੰਘ ਨੇ ਦੋਸ਼ੀ ਪਟਵਾਰੀ ਸ਼ੁਭਮ ਬਾਂਸਲ ਨੂੰ ਦੋ ਹਜ਼ਾਰ ਰੁਪਏ ਦੇ ਵੀ ਦਿੱਤੇ ਸਨ। ਬਾਅਦ ਦੁਪਹਿਰ ਜਦੋਂ ਦਰਸ਼ਨ ਸਿੰਘ ਦੋਸ਼ੀ ਸ਼ੁਭਮ ਬਾਂਸਲ ਪਟਵਾਰੀ ਨੂੰ ਦੋ ਹਜ਼ਾਰ ਰੁਪਏ ਦੀ ਰਿਸ਼ਵਤ ਦੇਣ ਦੇ ਲਈ ਉਸਦੇ ਦਫ਼ਤਰ ਗਿਆ ਤਾਂ ਵਿਜੀਲੈਂਸ ਦੀ ਟੀਮ ਨੇ ਉਕਤ ਪਟਵਾਰੀ ਨੂੰ ਦੋ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦਿਆਂ ਮੌਕੇ ਤੇ ਹੀ ਕਾਬੂ ਕਰ ਲਿਆ। ਟੀਮ ਨੇ ਪਟਵਾਰੀ ਦੀ ਜੇਬ ਦੇ ਵਿੱਚੋਂ ਸਵੇਰੇ ਸ਼ਿਕਾਇਤਕਰਤਾ ਦਰਸ਼ਨ ਸਿੰਘ ਵੱਲੋਂ ਦਿੱਤੇ ਗਏ ਦੋ ਹਜ਼ਾਰ ਰੁਪਏ ਵੀ ਬਰਾਮਦ ਕਰ ਲਏ ਨੇ। ਉਹਨਾਂ ਦੱਸਿਆ ਕਿ ਉਕਤ ਪਟਵਾਰੀ ਖਿਲਾਫ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਮੌਕੇ ਵਿਜੀਲੈਂਸ ਟੀਮ ਦੇ ਵਿੱਚ ਇੰਸਪੈਕਟਰ ਵਰੁਣ ਯਾਦਵ, ਐਸਆਈ ਸੁਖਵਿੰਦਰ ਸਿੰਘ ਆਦਿ ਹਾਜ਼ਰ ਸਨ।
ਇਹਦੇ 'ਚ ਦਰਸ਼ਨ ਸਿੰਘ ਪਿਓਰੀ ਪਿੰਡ ਤੋਂ ਨੇ, ਉਹਨਾਂ ਨੇ ਆਪਦਾ ਮਿਊਟੇਸ਼ਨ ਦਾ ਦਰਜ ਕਰਾਉਣੀ ਸੀਗੀ, ਇੰਤਕਾਲ ਆਪਦਾ ਦਰਜ ਕਰਾਉਣ ਵਾਸਤੇ ਇਹਨਾਂ ਕੋਲੇ ਕਈ ਗੇੜੇ ਮਾਰ ਗਿਆ ਸੀ ਉਹ। ਉਸ ਇੰਤਕਾਲ ਨੂੰ ਦਰਜ ਕਰਨ ਵਾਸਤੇ ਇਹਨਾਂ ਨੇ ਚਾਰ ਹਜ਼ਾਰ ਰੁਪਏ ਦੀ ਜਿਹੜੀ ਇਹਨਾਂ ਤੋਂ ਮੰਗ ਕੀਤੀ ਸੀ ਰੁਪਇਆਂ ਦੀ ਗ੍ਰੈਟੀਫਿਕੇਸ਼ਨ। ਉਹ ਰਿਸ਼ਵਤ ਦੀ ਜਿਹੜੇ ਇਹਨਾਂ ਨੇ ਦੋ ਹਜ਼ਾਰ ਸਵੇਰੇ ਪਹਿਲਾਂ ਲੈ ਲਿਆ ਸੀ ਦਰਸ਼ਨ ਸਿੰਘ ਤੋਂ, ਤੇ ਦੋ ਹਜ਼ਾਰ ਜਿਹੜਾ ਹੁਣ ਸਾਡੀ ਟੀਮ ਵੱਲੋਂ ਇਹਨੂੰ ਰੈੱਡ ਹੈਂਡਡ ਟਰੈਪ ਕੀਤਾ, ਦੋ ਹਜ਼ਾਰ ਬਾਅਦ ਦੇ ਵਿੱਚ ਜਿਹੜਾ ਦਿੱਤਾ ਸੀਗਾ ਉਹਦੇ ਸਮੇਤ ਇਹ ਜਿਹੜਾ ਪਟਵਾਰੀ ਹੈ ਸ਼ੁਭਮ, ਇਹ ਇੱਥੇ ਲੱਗਿਆ ਹੋਇਆ ਜਿਹੜਾ ਇਸ ਪਿੰਡ ਦੇ ਪਿਓਰੀ ਪਿੰਡ ਪੈਂਦਾ ਇਹਨਾਂ ਦੇ ਅੰਡਰ, ਉਸ ਹਲਕੇ ਦਾ ਇਹ ਪਟਵਾਰੀ ਹੈ। ਇਹਦੇ ਤੋਂ ਇਹਦੀ ਰਿਕਵਰੀ ਹੋ ਗਈ ਹੈ। ਪਹਿਲਾਂ ਜਿਹੜਾ ਸਵੇਰੇ ਦੋ ਹਜ਼ਾਰ ਲਿਆ ਸੀ ਉਹਦੀ ਵੀ ਰਿਕਵਰੀ ਹੋ ਗਈ ਹੈ। ਜਿਹੜਾ ਦੋ ਹਜ਼ਾਰ ਹੁਣ ਬਾਅਦ ਦੇ ਵਿੱਚ ਇਹਦਾ ਰੈੱਡ ਹੈਂਡ ਟਰੈਪ ਹੋਇਆ, ਉਹਦੇ 'ਚ ਟੋਟਲ ਚਾਰ ਹਜ਼ਾਰ ਰੁਪਏ ਰਿਕਵਰ ਹੋਏ ਇਹਦੇ 'ਚੋਂ।
ਜੀ, ਠੀਕ।
ਹਾਂਜੀ,
ਸਰ, ਇਹ ਕਦੋਂ ਦੀ ਸੀ? ਕਿੰਨੀ ਦੇਰ ਪਹਿਲਾਂ ਕੰਪਲੇਂਟ ਆਈ ਸੀ ਸਰ?
ਕੰਪਲੇਂਟ ਤਾਂ ਜਿਹਦੀ ਸਾਡੇ ਕੋਲੇ ਕੱਲ੍ਹ ਹੀ ਉਹਨਾਂ ਨੇ ਸਾਨੂੰ ਦੱਸਿਆ ਕਿ ਬਟ ਇਹ ਪੈਸੇ ਜਿਹੜੇ ਅੱਜ ਅੱਜ ਦੇ ਸੀਗੇ ਟੋਟਲੀ, ਜੋ ਕੰਪਲੇਂਟ ਤਾਂ ਸਾਡੇ ਕੋਲੇ ਇਹਨਾਂ ਨੇ ਸਵੇਰੇ ਦਿੱਤੇ ਨੇ ਪੈਸੇ ਆ ਕੇ ਅੱਜ ਹੀ।
ਕੰਪ ਨਹੀਂ ਕੰਪ।
ਤੋਂ ਕੰਪਲੇਂਟ ਸਾਡੇ ਕੋਲੇ ਅੱਜ ਹੀ ਇਹਨਾਂ ਨੇ ਦ- ਦੱਸਿਆ ਸੀ, ਅੱਜ ਹੀ ਅਸੀਂ ਐਫ ਆਈ ਆਰ ਦਰਜ ਕਰਤੀ ਹੈ।
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X Plus Mardana course. ਕਾਲ ਕਰੋ ਬਿਆਸੀ ਤਿਰਾਸੀ ਜ਼ੀਰੋ ਸੱਠ ਹਜ਼ਾਰ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ।
U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.